Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਵਧੀਆ ਰੀਤ ਸਿੱਖਾਂਗੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦੀ ਗਾਇਨ ਕੀਤੀ ਹੋਈ Nit Japiye Saas Giraas ਨਾਉ ਪਰਵਰਦਿਗਾਰ ਦਾ। ਇਹਦੇ ਵਿੱਚ ਆਪਾਂ ਇਹ ਵੀ ਸਿੱਖਾਂਗੇ ਵੀ ਭਾਈ ਸਾਹਿਬ ਨੇ ਸਿਮਰਨ ਕਿਸ ਤਰੀਕੇ ਨਾਲ ਇਸ ਸ਼ਬਦ ਵਿੱਚ ਕਰਾਇਆ। ਪਹਿਲਾਂ ਮੈਂ ਵੀਰਾਂ ਦੇ ਸਕੇਲ ਤੋਂ ਦੱਸ ਦਿਆਂਗਾ ਤੇ ਉਸ ਤੋਂ ਬਾਅਦ 'ਚ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਆਪ ਜੀ ਨੂੰ ਗਾਇਨ ਕਰਨਾ ਦੱਸਾਂਗਾ। ਆਪ ਜੀ ਨੇ ਧਿਆਨ ਨਾਲ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣ ਦੀ ਕਿਰਪਾਲਤਾ ਕਰਨੀ ਜੀ। ਆਪ ਜੀ ਦਾ ਬਹੁਤ ਧੰਨਵਾਦ। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਸਭ ਕਿਛ ਜਾਣੇ ਜਾਣ ਬੂਝ ਵਿਚਾਰਨਾ, ਸਭ ਕਿਛ ਜਾਣੇ ਜਾਣ ਬੂਝ ਵਿਚਾਰਨਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਨਾ। ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਜਪੀਏ, ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ। ਆਓ ਜੀ, ਹੁਣ ਆਪਾਂ ਸਿੱਖਦੇ ਹਾਂ ਇਹ ਸ਼ਬਦ ਆਪਾਂ ਕਿਵੇਂ ਗਾਇਨ ਕੀਤਾ। ਸੁਰ ਇਹਦੇ ਵਿੱਚ ਲੱਗਣਗੇ ਸਾ ਰੇ ਗਾ ਮਾ ਪਾ ਧਾ ਕੋਮਲ ਨੀ ਕੋਮਲ ਅਤੇ ਸਾ। ਠੀਕ ਹੈ ਜੀ, ਆਪਾਂ ਹੁਣ ਦੇਖੋ ਵੀਰੋ ਧਿਆਨ ਨਾਲ, ਇੱਥੋਂ ਸ਼ੁਰੂ ਕਰਨਾ ਗਾ ਤੋਂ। ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ। ਗਾ ਮਾ ਮਾ ਪਾ ਧਾ ਪਾ ਮਾ ਪਾ, ਗਾ ਮਾ ਪਾ ਪਾ ਧਾ ਪਾ ਮਾ ਪਾ। ਫਿਰ ਅੱਗੇ ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ। ਅੱਗੇ ਸਿਮਰਨ ਹੈ ਜਿਹੜਾ ਇਸ ਤਰੀਕੇ ਨਾਲ ਹੋਏਗਾ। ਦੇਖੋ, ਪਾ ਧਾ ਪਾ ਮਾ, ਪਾ ਧਾ ਪਾ ਮਾ। ਵਾਹਿਗੁਰੂ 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 ਵਾਹਿਗੁਰੂ। ਇਸ ਤਰੀਕੇ ਨਾਲ ਕਰਵਾ ਕੇ ਫਿਰ ਅੱਗੇ ਅੰਤਰੇ ਚੱਲਦੇ ਹਾਂ ਜੀ। ਅੰਤਰਾ ਇੱਥੋਂ ਸ਼ੁਰੂ ਹੋਣਾ ਉੱਪਰਲੇ ਸਾਹ ਤੋਂ। ਸਭ ਕਿਛ ਜਾਣੇ ਜਾਣ, ਸਰਗਮ ਹੈ। ਸਾ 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 ਨੀ ਨੀ ਧਾ ਪਾ ਪਾ ਨੀ ਨੀ ਧਾ ਧਾ। ਸਭ ਕਿਛ ਜਾਣੇ ਜਾਣ ਬੂਛ ਵਿਚਾਰਦਾ। ਧਾ ਨੀ ਨੀ ਸਾ ਧਾ ਧਾ ਨੀ ਧਾ ਪਾ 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 ਪਾ। ਸਭ ਕਿਛ ਜਾਣੇ ਜਾਣ ਬੂਛ ਵਿਚਾਰਦਾ। ਅਗਲੀ ਪੰਕਤੀ ਇਸੇ ਤਰ੍ਹਾਂ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਨਿਤ ਜਪੀਏ, ਵਾਪਸ ਆ ਜਾਣਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ ਨਿਤ ਜਪੀਏ, ਫਿਰ ਅੱਗੇ ਸਥਾਈ ਆ ਜਾਏਗੀ। ਇਸ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ ਜੀ। ਉਮੀਦ ਹੈ ਕਿ ਆਪ ਜੀ ਨੂੰ ਸਮਝ ਆ ਜਾਏ। ਆਪਾਂ ਅੱਗੇ ਹੁਣ ਭੈਣਾਂ ਦੇਖ ਲੈਣ, ਭੈਣਾਂ ਦੇ ਸਕੇਲ ਤੋਂ ਸਾ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ, ਗਾ ਮਾ ਪਾ, ਧਾ ਕੋਮਲ ਲੱਗਣਾ, ਨੀ ਕੋਮਲ ਲੱਗਣਾ, ਸਾ ਲੱਗਣਾ। ਦੇਖੋ ਜੀ, ਗਾ ਤੋਂ ਸ਼ੁਰੂ ਕਰਨਾ, ਸ਼ਬਦ ਗਾਇਨ ਕਰਨਾ। ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ, ਨਿਤ ਜਪੀਏ, ਗਾ ਮਾ ਮਾ ਪਾ ਪਾ ਧਾ ਪਾ ਮਾ ਪਾ ਮਾ ਗਾ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ। ਨਿਤ ਜਪੀਐ ਸਾਸ ਗਿਰਾਸ ਨਾਉ ਗਾ ਮਾ ਰੇ ਗਾ ਪਰਵਰਦਿਗਾਰ ਦਾ। ਗਾ ਮਾ ਗਮ ਗਾ ਮਾ ਮਾ ਗਾ ਰੇ ਗਾ ਰੇ ਰੇ ਸਾ ਸਾ ਸਾ। ਉਸ ਤੋਂ ਬਾਅਦ 'ਚ ਆਪਾਂ ਸਿਮਰਨ ਦੇਖਾਂਗੇ ਜੀ। ਪਾ ਤੋਂ ਸ਼ੁਰੂ ਕਰਨਾ ਸਿਮਰਨ ਕਰਨਾ। ਦੇਖੋ ਭੈਣਾਂ ਤੇ ਬੱਚੇ। ਵਾਹਿਗੁਰੂ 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 ਵਾਹਿਗੁਰੂ। ਇਹ ਪੰਜ ਛੇ ਵਾਰੀ ਕਰਵਾਉਣ ਤੋਂ ਬਾਅਦ ਆਪਾਂ ਅੰਤਰੇ ਚੱਲਦੇ ਹਾਂ। ਅੰਤਰਾ ਹੈ ਸਭ ਕਿਛ ਜਾਣੇ ਜਾਣ। ਸਰਗਮ ਹੈ ਸਾ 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 ਨੀ ਨੀ ਧਾ ਪਾ ਪਾ ਨੀ ਨੀ ਧਾ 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 ਧਾ। ਸਭ ਕਿਛ ਜਾਣੇ ਜਾਣ ਬੋਛ ਵਿਚਾਰਦਾ। ਧਾ ਪਾ ਨੀ ਨੀ ਸਾ ਧਾ ਧਾ ਨੀ ਧਾ ਪਾ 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 ਪਾ। ਫਿਰ ਉਸ ਤੋਂ ਬਾਅਦ ਅਗਲੀ ਲਾਈਨ ਵੀ ਇਸ ਤਰ੍ਹਾਂ ਲਾਣੀ ਆਪ ਜੀ ਨੇ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਦੂਜੀ ਲਾਈਨ ਲਗਾ ਕੇ ਦੋ ਵਾਰੀ ਵਾਪਸ ਆ ਜਾਣਾ। ਕੁਦਰਤ ਧਾਰਦਾ ਨਿਤ ਜਪੀ, ਫਿਰ ਅਸਥਾਈ ਆ ਜਾਣੀ ਹੈ ਜੀ। ਇਸ ਤਰੀਕੇ ਨਾਲ ਆਪ ਜੀ ਨੇ ਗਾਇਨ ਕਰਦੇ ਕਰਦੇ ਸਾਰੇ ਅੰਤਰੇ ਲਗਾ ਲੈਣੇ ਅਤੇ ਇਸ ਸ਼ਬਦ ਨੂੰ ਆਪ ਜੀ ਨੇ ਪਹਿਲਾਂ ਚੰਗੀ ਤਰ੍ਹਾਂ ਓਰੀਜਨਲ ਜਿਹੜਾ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਨੇ ਪੜ੍ਹਿਆ ਹੋਇਆ, ਉਹਨੂੰ ਚੰਗੀ ਤਰ੍ਹਾਂ ਆਪ ਜੀ ਨੇ ਪਹਿਲਾਂ ਸੁਣ ਲੈਣਾ। ਓਰੀਜਨਲ ਨੂੰ ਸੁਣ ਕੇ ਤਿੰਨ ਚਾਰ ਵਾਰੀ ਆਪ ਜੀ ਨੇ ਫਿਰ ਇਹਨੂੰ ਜਦੋਂ ਗਾਇਨ ਕਰੋਗੇ, ਆਪ ਜੀ ਨੂੰ ਅੱਖਰਾਂ ਦਾ ਪਤਾ ਹੋਏਗਾ ਵੀ ਕਿਹੜੇ ਅੱਖਰ ਉਹਨਾਂ ਨੇ ਕਿਸ ਤਰ੍ਹਾਂ ਬੋਲੇ ਹੋਏ ਨੇ। ਠੀਕ ਹੈ ਜੀ। ਉਮੀਦ ਹੈ ਕਿ ਆਪ ਜੀ ਨੂੰ ਇਹ ਸ਼ਬਦ ਸਮਝ ਆਇਆ ਹੋਵੇਗਾ। ਉਮੀਦ ਹੈ ਕਿ ਆਪ ਜੀ ਇਸ ਸ਼ਬਦ ਨੂੰ ਸਿੱਖ ਗਏ ਹੋਵੋਗੇ। ਜੇ ਫਿਰ ਵੀ ਆਪ ਜੀ ਨੂੰ ਕੋਈ ਸਮੱਸਿਆ ਆਈ ਹੋਵੇ ਤਾਂ ਆਪ ਜੀ ਨੇ ਮੈਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਣਾ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਆਪ ਜੀ ਨੂੰ ਹੋਰ ਤਰੀਕੇ ਨਾਲ, ਹੋਰ ਵਧੀਆ ਤਰੀਕੇ ਨਾਲ ਆਪ ਜੀ ਨੂੰ ਸਿਖਾ ਸਕੀਏ। ਆਪ ਜੀ ਦਾ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।